ਜੋ ਔਰਤ ਜ਼ਿਆਦਾ ਇਸਤੇਮਾਲ ਹੋ ਚੁੱਕੀ ਹੋਵੇ, ਉਸਦੀ ਪਹਿਚਾਣ ਹੁੰਦੀ ਹੈ ਕਿ ਉਹ ਆਪਣੇ ਪਰਿਵਾਰ ਤੇ ਰਿਸ਼ਤੇਦਾਰ ਦੇ ਇਲਾਵਾ ਦੂਸਰੇ ਮਰਦਾਂ ਨਾਲ ਗੱਲ ਕਰਦੇ ਵਕਤ ਹੱਸਦੀ ਹੈ ਤੇ ਪਤੀ ਦਾ ਘਰ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਕਰਦੀ, ਆਪਣੇ ਪਤੀ ਤੋਂ ਦੂਰੀ ਬਣਾਉਣਾ ਪਸੰਦ ਕਰਦੀ ਹੈ। ਕੱਪੜੇ ਤਾਂ ਦੋਨਾਂ ਨੇ ਉਤਾਰੇ ਸੀ ਜਨਾਬ, ਫਿਰ ਇਸਤਰੀ ਹੀ ਵੈਸ਼ਿਆ ਕਿਉਂ ਕਹਿਲਾਈ? ਗੱਲ ਕੜਵੀ ਹੈ ਪਰ ਸੱਚ ਹੈ। ਜ਼ਮਾਨਾ ਕੀ ਸੋਚੇਗਾ ਇਹ ਨਾ ਸੋਚੋ, ਕਿਉਂਕਿ ਜ਼ਮਾਨਾ ਬਹੁਤ ਅਜੀਬ ਹੈ। ਨਾਕਾਮਯਾਬ ਲੋਕਾਂ ਦਾ ਮਜ਼ਾਕ ਉਡਾਉਂਦਾ ਹੈ ਤੇ ਕਾਮਯਾਬ ਲੋਕਾਂ ਤੋਂ ਜਲਦਾ ਹੈ। ਜਿੱਥੇ ਪੁਰਸ਼ ਆਪਣੀ ਪੈਂਟ ਦੀ ਚੇਨ ਖੁੱਲ੍ਹੀ ਰਹਿ ਜਾਣ ਉੱਪਰ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦੇ ਹਨ, ਉਸੀ ਮਹਿਫ਼ਿਲ ਵਿੱਚ ਕੁਝ ਔਰਤਾਂ ਆਪਣੀ ਪਿੱਠ ਨਾਭੀ ਦਿਖਾ ਕੇ ਕਹਿੰਦੀ ਹੈ, ਪੁਰਸ਼ਾਂ ਦੀ ਮਾਨਸਿਕਤਾ ਖਰਾਬ ਹੁੰਦੀ ਜਾ ਰਹੀ ਹੈ। ਮਿੱਠਾ ਖਰਬੂਜ਼ਾ, ਚੰਗੇ ਰਿਸ਼ਤੇਦਾਰ, ਦੁਪਹਿਰ ਦੀ ਨੀਂਦ ਤੇ ਖਾਮੋਸ਼ ਪਤਨੀ ਬਹੁਤ ਕਿਸਮਤ ਵਾਲਿਆਂ ਨੂੰ ਹੀ ਮਿਲਦੀ ਹੈ। ਕੌੜਾ ਹੈ ਪਰ ਸੱਚ ਹੈ, ਇੱਕ ਪੁਰਸ਼ ਨੂੰ ਕੋਈ ਇਸਤਰੀ ਤਦ ਤੱਕ ਹੀ ਸੁੰਦਰ ਲੱਗਦੀ ਹੈ ਜਦ ਤੱਕ ਉਸਨੂੰ ਹਾਸਿਲ ਨਹੀਂ ਕਰ ਲੈਂਦਾ, ਉਸਨੂੰ ਹਾਸਿਲ ਕਰਨ ਦੇ ਬਾਅਦ ਉਹ ਇਸਤਰੀ ਨੂੰ ਛੱਡ ਦਿੰਦਾ ਹੈ। ਕਿਸ ਕਿਸ ਨੂੰ ਸਮਝਾਉਂਦੇ ਫਿਰੋਗੇ, ਸੋਚਣ ਦਿਓ ਜਿਸਨੇ ਜੋ ਸੋਚਣਾ ਹੈ। ਲੋਕ ਤਾਂ ਉਨਾ ਹੀ ਸੋਚਣਗੇ ਜਿੰਨਾ ਉਹਨਾਂ ਦੇ ਮਨ ਦਾ ਵਿਸਥਾਰ ਹੈ। ਲੜਕੀ ਨੂੰ ਇੰਨਾ ਵੀ ਮੈਸੇਜ ਨਾ ਕਰੋ ਕਿ ਉਹ ਖੁਦ ਨੂੰ ਕਰੀਨਾ ਤੇ ਤੁਹਾਨੂੰ ਕਮੀਨਾ ਸਮਝਣ ਲੱਗੇ। ਜਦੋਂ ਵੀ ਪਤਨੀ ਬੋਲੇ ਮੇਰਾ ਮੂੰਹ ਨਾ ਖੁਲਵਾਓ, ਤਾਂ ਸਮਝ ਜਾਓ ਤੁਹਾਡੇ ਖਾਨਦਾਨ ਦਾ ਸੁੰਦਰ ਕਾਂਡ ਚਾਲੂ ਹੋਣ ਵਾਲਾ ਹੈ। ਕਰਮਾਂ ਤੋਂ ਡਰੋ ਮੇਰੇ ਦੋਸਤ, ਪਰਮਾਤਮਾ ਤੋਂ ਨਹੀਂ, ਕਿਉਂਕਿ ਪਰਮਾਤਮਾ ਤਾਂ ਮਾਫ਼ ਕਰ ਦਿੰਦਾ ਹੈ ਪਰ ਕਰਮ ਨਹੀਂ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਅਗਰ ਕੋਈ ਔਰਤ ਤੁਹਾਡੇ ਅਤੀਤ ਨੂੰ ਬਾਰ-ਬਾਰ ਤੁਹਾਡੇ ਖਿਲਾਫ ਇਸਤੇਮਾਲ ਕਰ ਰਹੀ ਹੈ ਤਾਂ ਸਮਝ ਜਾਣਾ ਕਿ ਉਹ ਤੁਹਾਡੇ ਭਵਿੱਖ ਦਾ ਹਿੱਸਾ ਬਣਨ ਦੇ ਲਾਇਕ ਨਹੀਂ। ਅਜੀਬ ਤਰ੍ਹਾਂ ਦੇ ਲੋਕ ਹੈ ਇਸ ਦੁਨੀਆ ਵਿੱਚ, ਅਗਰਬੱਤੀ ਭਗਵਾਨ ਦੇ ਲਈ ਖਰੀਦਦੇ ਹਨ ਤੇ ਖੁਸ਼ਬੂ ਆਪਣੇ ਮਨਪਸੰਦ ਦੀ ਤੈਅ ਕਰਦੇ ਹਨ। ਕੁਝ ਔਰਤਾਂ ਪਹਿਲਾਂ ਹੀ ਤੁਹਾਨੂੰ ਇਸ ਤਰ੍ਹਾਂ ਅਪਣਾਉਂਦੀ ਹੈ ਕਿ ਤੁਸੀਂ ਉਹਨਾਂ ਦੇ ਬਿਨਾਂ ਜੀਣੇ ਦੀ ਕਲਪਨਾ ਵੀ ਨਹੀਂ ਕਰ ਸਕੋ ਤੇ ਫਿਰ ਅਚਾਨਕ ਤੁਹਾਨੂੰ ਇਕੱਲੇ ਛੱਡ ਕੇ ਚਲੀ ਜਾਂਦੀ ਹੈ। ਅਗਰ ਕੋਈ ਔਰਤ ਹਰ ਮੁਸ਼ਕਿਲ ਵਕਤ ਵਿੱਚ ਕੋਈ ਬਹਾਨਾ ਬਣਾ ਕੇ ਤੁਹਾਡੇ ਤੋਂ ਦੂਰ ਹੋ ਜਾਂਦੀ ਹੈ ਤਾਂ ਉਹ ਤੁਹਾਡੇ ਲਈ ਨਹੀਂ ਬਣੀ, ਕਿਉਂਕਿ ਜੋ ਸੱਚਾ ਹੁੰਦਾ ਹੈ ਹਰ ਹਾਲਾਤ ਵਿੱਚ ਸਾਥ ਰਹਿੰਦਾ ਹੈ।
ਸੱਚਾ ਪਿਆਰ ਉਹ ਨਹੀਂ ਜੋ ਸਿਰਫ ਹੱਸਦੇ ਹੋਏ ਸਾਥ ਦੇਵੇ, ਬਲਕਿ ਉਹ ਹੈ ਜੋ ਤੁਹਾਡੀਆਂ ਅੱਖਾਂ ਦੇ ਹੰਝੂ ਬਿਨਾਂ ਕਹੇ ਪੜ੍ਹ ਲਏ ਤੇ ਤੁਹਾਨੂੰ ਟੁੱਟਣ ਤੋਂ ਪਹਿਲਾਂ ਸੰਭਾਲ ਲਏ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਵਿਆਹੁਤਾ ਜੀਵਨ ਦੇ ਲਈ ਪਿਆਰ ਤੇ ਸੰਭੋਗ ਦੋ ਟਾਇਰਾਂ ਦਾ ਕੰਮ ਕਰਦਾ ਹੈ। ਅਗਰ ਇੱਕ ਖਤਮ ਹੋ ਜਾਏ ਤਾਂ ਦੂਸਰੇ ਦੇ ਸਹਾਰੇ ਚੱਲਣਾ ਨਾਮੁਮਕਿਨ ਹੋ ਜਾਂਦਾ ਹੈ। ਜਿਸਮ ਦੇਖ ਕੇ ਪਿਆਰ ਕਰਨ ਵਾਲੇ ਕੀ ਜਾਣੇ ਦਿਲ ਦੀ ਖੂਬਸੂਰਤੀ ਕੀ ਹੁੰਦੀ ਹੈ। ਪਤੀ ਦੇ ਨਾਲ ਸੰਭੋਗ ਕਰਨ ਨਾਲ ਪਤਨੀ ਦੀ ਸੁੰਦਰਤਾ ਦੁੱਗਣੀ ਹੋ ਜਾਂਦੀ ਹੈ ਤੇ ਪਤਨੀ ਦੇ ਨਾਲ ਸੌਣ ਨਾਲ ਪਤੀ ਦੇ ਬਿਮਾਰ ਹੋਣ ਦੀ ਸੰਭਾਵਨਾ ਬੇਹੱਦ ਘੱਟ ਜਾਂਦੀ ਹੈ। ਇਸ ਲਈ ਪਤੀ ਪਤਨੀ ਨੂੰ ਪ੍ਰਤੀ ਦਿਨ ਪਿਆਰ ਕਰਨਾ ਚਾਹੀਦਾ ਤੇ ਇਕੱਠੇ ਸੌਣਾ ਚਾਹੀਦਾ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਮਰਦ ਸੰਭੋਗ ਨਾ ਕਰੇ ਤਾਂ ਨਾ ਮਰਦ ਕਹਿਲਾਉਂਦਾ, ਅਗਰ ਕਰੇ ਤਾਂ ਹਵਸ ਦਾ ਭੁੱਖਾ ਹੋਇਆ ਬੋਲਿਆ ਜਾਂਦਾ, ਜਦ ਕਿ ਸਭ ਤੋਂ ਜ਼ਿਆਦਾ ਹਵਸ ਔਰਤਾਂ ਵਿੱਚ ਹੁੰਦੀ ਹੈ। ਸਾਈਕੋਲੋਜੀ ਦੇ ਅਨੁਸਾਰ ਜਦੋਂ ਵੀ ਔਰਤ ਆਪਣੇ ਪਾਰਟਨਰ ਨੂੰ ਕਿਸ ਕਰਦੀ ਹੈ ਤਾਂ ਉਸਦੇ ਸਰੀਰ ਵਿੱਚ ਆਕਸੀਟੋਸਿਨ ਹਾਰਮੋਨ ਰਿਲੀਜ਼ ਹੋਣ ਲੱਗਦਾ ਹੈ। ਦੋ ਤਰ੍ਹਾਂ ਦੀਆਂ ਔਰਤਾਂ ਦੇ ਬਾਹਰ ਅਫੇਅਰ ਹੁੰਦੇ ਹਨ। ਪਹਿਲੀ ਉਹ ਜਿਸ ਨੂੰ ਘਰ ਵਿੱਚ ਪਤੀ ਦਾ ਪਿਆਰ ਨਾ ਮਿਲੇ, ਦੂਸਰੀ ਉਹ ਜਿਸ ਨੂੰ ਪਿਆਰ ਤੋਂ ਜ਼ਿਆਦਾ ਪੈਸੇ ਦਾ ਲਾਲਚ ਹੋਵੇ। ਕਿੰਨੀ ਅਜੀਬ ਗੱਲ ਹੈ, ਸ਼ਾਦੀ ਮੰਤਰਾਂ ਦੇ ਦੁਆਰਾ, ਤਲਾਕ ਸੰਵਿਧਾਨ ਦੇ ਦੁਆਰਾ। ਕੀ ਮੰਤਰਾਂ ਵਿੱਚ ਉਹ ਸ਼ਕਤੀ ਨਹੀਂ ਹੈ ਕਿ ਤਲਾਕ ਵੀ ਮੰਤਰਾਂ ਦੇ ਦੁਆਰਾ ਕਰਵਾਏ ਜਾਣ? ਦਿਲ ਵਿੱਚ ਜਦੋਂ ਮੁਹੱਬਤ ਦੀ ਤੜਫ ਉੱਠਦੀ ਹੈ ਨਾ, ਸਾਰੀਆਂ ਖੁਸ਼ੀਆਂ ਜ਼ਹਿਰ ਲੱਗਣ ਲੱਗਦੀ ਹੈ। ਇੱਕ ਸੱਚਾ ਪ੍ਰੇਮ ਕਰਨ ਵਾਲਾ ਤੁਹਾਡੇ ਪ੍ਰੇਮ ਤੋਂ ਜ਼ਿਆਦਾ ਤੁਹਾਡੀ ਇੱਜ਼ਤ ਦਾ ਖਿਆਲ ਕਰਦਾ ਹੈ। ਸੱਚੀ ਮੁਹੱਬਤ ਤੋਂ ਜ਼ਿਆਦਾ ਸੱਚੇ ਹਮਸਫ਼ਰ ਦੀ ਜ਼ਰੂਰਤ ਹੁੰਦੀ ਹੈ। ਜਦੋਂ ਸੱਚਾ ਹਮਸਫ਼ਰ ਮਿਲ ਜਾਏ ਤਾਂ ਬੇਸ਼ੁਮਾਰ ਮੁਹੱਬਤ ਆਪਣੇ ਆਪ ਹੋ ਜਾਂਦੀ ਹੈ। ਸਾਈਕੋਲੋਜੀ ਕਹਿੰਦੀ ਹੈ ਕਿ ਸੁੰਦਰ ਇਸਤਰੀ ਦੇ ਨਾਲ ਸੰਭੋਗ ਕਰਨ ਨਾਲ ਪੁਰਸ਼ਾਂ ਨੂੰ ਬਹੁਤ ਹੀ ਜ਼ਿਆਦਾ ਸੁੱਖ ਪ੍ਰਾਪਤ ਹੁੰਦਾ ਹੈ। ਅਗਰ ਕੋਈ ਗੈਰ ਪੁਰਸ਼ ਕਿਸੇ ਇਸਤਰੀ ਦੀ ਪ੍ਰਸ਼ੰਸਾ ਕਰੇ ਤਾਂ ਉਸ ਇਸਤਰੀ ਨੂੰ ਖੁਸ਼ ਨਹੀਂ ਬਲਕਿ ਹੋਰ ਚੁਕੰਨਾ ਹੋਣਾ ਚਾਹੀਦਾ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।